ਸਾਹਮਣੇ ਫੇਰ ਹਮਲੇ ਹੋਣੇ ਸ਼ੁਰੂ ਹੋ ਗਏ ਆ। ਫੇਰ ਜਿਹੜੇ ਅੱਥਰੂ ਗੈਸ ਦੇ ਗੋਲੇ ਆਉਣੇ ਸ਼ੁਰੂ ਹੋ ਗਏ ਆ। ਵੀਰੋ, ਇਹ ਤੁਹਾਡੇ ਸਿਦਕ ਦੀ ਪਰਖ ਹੈ, ਤੁਹਾਡੇ ਸਿਰ ਦੀ ਪਰਖ ਹੈ। ਗੋਲੇ ਜਿਹੜੇ ਆ ਸਾਡੇ ਤੱਕ ਪਹੁੰਚ ਚੁੱਕੇ ਆ, ਇੱਥੇ ਤੱਕ ਵੱਜ ਰਹੇ ਆ। ਪ੍ਰਸ਼ਾਸਨ ਨੂੰ ਇਹ ਚੇਤਾਵਨੀ ਹੈ ਸਾਡੀ ਕਿ ਤੁਸੀਂ ਸਾਡੇ ਸਿਦਕ ਤੇ ਸਿਰ ਨੂੰ ਨਾ ਪਰਖੋ। ਆ ਪੰਜਾਬ ਪੁਲਿਸ ਵਾਲੇ ਮੁਲਾਜ਼ਮ ਅਸੀਂ ਗੱਲ ਕਰ ਰਹੇ, ਇਹਨਾਂ ਨੇ ਵੀ ਖਦੇੜ ਦਿੱਤਾ। ਇਹਦਾ ਮਤਲਬ ਪੰਜਾਬ ਦੇ ਨਾਲ ਹਰਿਆਣੇ ਵਾਲੇ ਗੱਲ ਨਹੀਂ ਕਰਨਾ ਚਾਹੁੰਦੇ। ਜਿਹੜੀਆਂ ਪੈਰਾਮਿਲਟਰੀ ਦੀਆਂ ਫੋਰਸਾਂ ਮੰਗਾਈਆਂ ਨੇ, ਇਹ ਵੀ ਮੈਨੂੰ ਲੱਗਦਾ ਜਾਣ ਬੁੱਝ ਕੇ ਪਾੜਾ ਪਾਉਣ ਦੀ ਗੱਲ ਚੱਲ ਰਹੀ ਹੈ। ਵੀਰੋ, ਅਨੁਸ਼ਾਸਨ ਦੇ ਵਿੱਚ ਰਹੋ, ਜਾਬਤੇ ਵਿੱਚ ਰਹਿ ਕੇ ਆਪਾਂ ਜ਼ਰੂਰ ਜਿੱਤਾਂਗੇ, ਕਿਉਂਕਿ ਵੈਰੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਹੈ। ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ।